ਝੋਲੀ ਵਿੱਚ ਪਾ ਦੇ ਦਾਤਿਆ, ਮਿੱਠਾ ਬੋਲਣਾ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਓ ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਸਾਧ ਸੰਗਤ ਜੀ, ਤੁਹਾਡੀ ਆਵਾਜ਼ ਨਾ ਹਲੇ ਸਾਡੇ ਤੱਕ ਨਹੀਂ ਪਹੁੰਚ ਰਹੀ ਤੇ ਮਹਾਰਾਜ ਤੱਕ ਕਦੋਂ ਪਹੁੰਚੂਗੀ? ਭਾਵੇਂ ਕਿ ਮਹਾਰਾਜ ਹਿਰਦੇ ਦੀਆਂ ਸੁਣਦੇ ਨੇ, ਪਰ ਕਿੰਨਾ ਚੰਗਾ ਹੋਵੇਗਾ ਜੇ ਅਸੀਂ ਇੱਕ ਦੂਜੇ ਨੂੰ ਸੁਣਾਵਾਂਗੇ ਤੇ ਜਿਹੜਾ ਫਿਰ ਅੰਦਰਾਂ 'ਚ ਝਾਕਾ ਹੈ ਨਾ, ਮਨ ਦੇ ਵਿੱਚ ਝਾਕਾ ਹੈ, ਫਿਰ ਉਹ ਝਾਕਾ ਲੱਥ ਜਾਵੇਗਾ ਤੇ ਉੱਚੀ ਹੂਕ ਨਾਲ ਸੁਣਾਵਾਂਗੇ ਮਹਾਰਾਜ ਨੂੰ। ਉਹ ਕਹਿੰਦੇ ਨੇ, ਸਿਆਣੇ ਕਹਿੰਦੇ ਨੇ ਨਾ, ਜਿੰਨਾ ਰੌਲਾ ਜ਼ਿਆਦਾ ਪਾਈਏ ਨਾ, ਮਹਾਰਾਜ ਓਨੇ ਨੇੜੇ ਹੋਣ ਕੇ ਸੁਣਦੇ ਨੇ। ਤੇ ਆਪਾਂ ਉਹ ਰੌਲਾ ਪਾਈਏ ਜਿਹੜੀ ਸਾਡੀ ਮਨ ਦੀ ਹੂਕ ਹੈ, ਮਨ ਦੀ ਕੂਕ ਹੈ, ਉਹ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ। ਆਓ ਅੱਗੇ ਅੱਗੇ ਜਥਾ ਤੇ ਪਿੱਛੇ ਪਿੱਛੇ ਸਾਰੀਆਂ ਸੰਗਤਾਂ, ਕੋਈ ਰਸਨਾ ਵਾਂਝੀ ਨਾ ਰਹੇ।
ਮਿੱਠਾ ਬੋਲਣਾ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਮਾਲਕਾ। ਮਿੱਠਾ ਬੋਲਣਾ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਲਓ ਹੁਣ ਸਮਝੋ ਵੀ ਸਾਡੀ ਸੰਗ ਸਾਰਿਆਂ ਦੀ ਲੱਥ ਗਈ ਹੈ। ਹੁਣ ਸਾਰਿਆਂ ਦੀ ਸੰਗ ਲੱਥ ਗਈ ਹੈ। ਹੁਣ ਸਾਰੇ ਰਲ ਕੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਇਹ ਬੜੀ ਔਖੀ ਗੱਲ ਹੈ, ਇਹ ਤੂੰ ਹੀ ਕਿਰਪਾ ਕਰੇ ਤੇ ਹੋ ਸਕਦਾ ਹੈ। ਸਾਡਾ ਮਨ ਤੇ ਇੱਥੇ ਹੈ, ਡੰਡੌਤ ਵੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਇਹ ਡੋਲਦਾ ਫਿਰਦਾ ਹੈ। ਮਹਾਰਾਜ ਉਦਾਹਰਣਾਂ ਦੇ ਕੇ ਦੇ ਦੇ ਕੇ ਸਾਨੂੰ ਸਮਝਾਉਣਾ ਕਰ ਰਹੇ ਨੇ। ਜਿਵੇਂ ਪਾਣੀ ਖੜਾ ਹੋਵੇ ਨਾ, ਤੇ ਉਹਦੇ ਵਿੱਚੋਂ ਆਪਣਾ ਚਿਹਰਾ ਵੇਖ ਲਈਦਾ। ਐਵੇਂ ਹੀ ਜੇ ਆਪਣੇ ਮਨ ਨੂੰ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਅਰਪਣ ਕਰ ਦਾਂਗੇ ਨਾ, ਬਿਲਕੁਲ ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਤੇਰਾ, ਤੁਝ ਕੋ ਸੌਂਪਤੇ ਤੇ ਕਿਆ ਲਾਗੇ ਮੇਰਾ। ਮਹਾਰਾਜ ਸਾਰਾ ਕੁਝ ਤੇਰਾ ਹੀ ਹੈ। ਫਿਰ ਸ਼ਬਦ ਆਪ ਮੁਹਾਰੇ ਮੂੰਹੋਂ ਨਿਕਲੇਗਾ।
ਜੀ ਮਿੱਠਾ ਬੋਲਣਾ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਮਿੱਠਾ
ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ।
ਮੇਰੀ ਝੋਲੀ ਵਿੱਚ ਪਾ ਦੇ ਦਾਤਿਆ, ਝੋਲੀ ਵਿੱਚ ਪਾ ਦੇ ਦਾਤਿਆ।
ਝੋਲੀ ਵਿੱਚ ਪਾ ਦੇ ਦਾਤਿਆ, ਝੋਲੀ ਵਿੱਚ ਪਾ ਦੇ ਦਾਤਿਆ।
ਮੇਰੀ ਝੋਲੀ ਵਿੱਚ ਪਾ ਦੇ ਦਾਤਿਆ, ਝੋਲੀ ਵਿੱਚ ਪਾ ਦੇ ਦਾਤਿਆ, ਝੋਲੀ ਵਿੱਚ
ਪਾ ਦੇ ਦਾਤਿਆ, ਝੋਲੀ ਵਿੱਚ ਪਾ ਦੇ ਦਾਤਿਆ।
ਜੀ ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਨੀਵਾਂ ਹੋ ਕੇ ਚੱਲਣਾ, ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ, ਝੋਲੀ ਵਿੱਚ ਪਾ ਦੇ ਦਾਤਿਆ। ਸ਼ਬਦ ਗਾਉਂਦੇ ਗਾਉਂਦੇ ਗਲੀ ਵਿੱਚ ਤੁਰੇ ਫਿਰ ਰਹੇ ਨੇ। ਕੌਣ ਨੇ? ਸੰਤ, ਸੰਤ ਕਮਲੀਆ ਜੀ। ਸ਼ਹਿਰ ਵਿੱਚ ਤੁਰੇ ਫਿਰਦੇ ਨੇ ਤੇ ਹੁਣ ਘਰ ਘਰ ਜਾ ਰਹੇ ਨੇ ਤੇ ਜਾਂਦਿਆਂ ਹੋਇਆਂ ਘਰ ਦਾ ਕੁੰਡਾ ਖੜਕਾਇਆ ਇੱਕਦਮ। ਅੰਦਰੋਂ ਬੀਬੀ ਬਾਹਰ ਆਈ, ਜੀ ਮਹਾਰਾਜ ਕੀ ਹੁਕਮ ਹੈ? ਹੁਕਮ ਕਰੋ। ਬੀਬੀ ਇੱਕ ਰੋਟੀ ਦਾ ਸਵਾਲ ਜੀ, ਹੁਣੇ ਮੈਂ ਲੈ ਕੇ ਆਉਂਦੀ ਹਾਂ। ਨਹੀਂ ਬੀਬੀ, ਪਹਿਲਾਂ ਮੇਰਾ ਜੋ ਸਵਾਲ ਹੈ ਉਹਦਾ ਉੱਤਰ ਦਿਓ। ਜੀ ਕੀ ਹੁਕਮ ਹੈ? ਬੀਬੀ ਪਾਠ ਕਰਦੀ ਹੁੰਦੀ ਹੈ? ਜੀ ਉਹ ਕੀ ਹੁੰਦਾ ਹੈ? ਬਾਣੀ ਪੜ੍ਹਦੀ ਹੁੰਦੀ ਹੈ? ਜੀ ਉਹ ਕੀ ਹੁੰਦੀ ਹੈ? ਸੁਣਿਆ ਨਹੀਂ। ਸਾਧ ਸੰਗਤ ਜੀ, ਐਸੇ ਜੀਵ ਨੇ ਜਿਨ੍ਹਾਂ ਨੂੰ ਬਾਣੀ ਦਾ ਵੀ ਨਹੀਂ ਪਤਾ ਤੇ ਸ਼ਬਦ ਦਾ ਵੀ ਨਹੀਂ ਪਤਾ। ਤੇ ਸੰਤ ਪਿੱਛਾਂ ਹੋ ਗਏ, ਬਚ ਗਏ, ਬਚ ਗਏ, ਬਚ ਗਏ। ਬੀਬੀ ਜੀ ਰਾਮ ਸੱਤ, ਹੁਣ ਮਸਤਾਨਾ ਜੀ, ਸੰਤ ਕਮਲੀਆ ਜੀ ਅਗਲੇ ਘਰ।
ਅਲਖ ਨਿਰੰਜਨ। ਦਰਵਾਜ਼ਾ ਖੋਲ੍ਹਿਆ, ਸੰਤ ਆਏ। ਹੁਣ ਸਾਧ ਸੰਗਤ ਜੀ, ਬੀਬੀ ਨੇ ਸੰਗਤ ਕੀਤੀ ਸੀ, ਉਸ ਮਾਤਾ ਨੇ ਸੰਗਤ ਕੀਤੀ ਸੀ ਮਹਾਂਪੁਰਖਾਂ ਦੀ, ਸਾਧ ਸੰਗਤ ਵਿੱਚ ਜਾਂਦੀ ਸੀ, ਨਮਸਕਾਰ ਕੀਤੀ ਚਰਨਾਂ ਤੇ।